Friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਕਰਨ ਲੱਗੇ ਆ ਸ਼ੁਰੂ। ਅੱਜ ਮੰਮੀ ਬਣਾਉਣ ਲੱਗੇ ਆ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ। ਤੇ ਚਲੋ ਜੀ, ਖਾਣੇ ਅੱਜ ਮਾਂ ਦੇ ਹੱਥਾਂ ਦੀਆਂ ਰੋਟੀਆਂ। ਜੀ ਸਾਗ ਨੂੰ ਤੜਕੇ ਲਾ ਲਏ ਅੱਜ ਅਸੀਂ ਤੇ ਨਾਲ ਖਾਣੇ ਆ ਮੂਲੀਆਂ। ਮੁੰਡੇ ਨੂੰ ਸਰੋਂ ਦਾ ਸਾਗ ਤੇ ਮੱਕੀ ਰੋਟੀ ਪਸੰਦ ਨਹੀਂ, ਇਸ ਲਈ ਇਹਨੂੰ ਅਸੀਂ ਦੇਤੀ ਆ ਸਿੰਪਲ ਰੋਟੀ ਦਹੀਂ ਦੇ ਨਾਲ।
ਰੋਟੀ ਤਾਂ ਬਾਅਦ ਚ।
ਰੋਟੀ ਖਾਓ ਪਹਿਲਾਂ।
ਆਰੇ ਕੋਕ ਮਗਰ ਖੜੀ ਤੁਹਾਡੇ, ਆਰੇ ਕੋਕ ਖੜੀ।
ਕੋਕ ਖੜੀ ਉਹਦੇ ਮਗਰ। ਚੁੱਲ੍ਹੇ ਤੇ ਰੋਟੀਆਂ ਬਣਾ ਕੇ ਖਾਣ ਲੱਗੇ ਅੱਜ ਅਸੀਂ। ਤੇ ਲੋ ਜੀ, ਰੋਟੀ ਰੱਖ ਦਿੱਤੀ ਹੈ ਤੇ ਸਾਰੇ ਬਹਿ ਕੇ ਖਾਣ ਵਾਸਤੇ। ਮੰਮੀ ਸਾਡੀ ਬਣਾਉਣ ਲੱਗੇ ਆ ਰੋਟੀਆਂ।
ਮੰਮੀ, ਇਹ ਨਹੀਂ, ਤਵਾ ਥੋੜਾ ਆਹ।
ਕੋਲਾ ਵੇ ਕਿੱਦਾਂ ਦਿੱਤਾ ਮੰਮੀ ਨੇ। ਤਵੇ ਥੱਲੇ ਥੋੜਾ ਰੱਖਣਾ ਵਾ।
ਤਵਾ ਨਹੀਂ, ਉਹ ਥੱਲੇ ਉਹ ਟੇਢਾ।
ਉਹ ਬੈਟ ਜਿਹਾ ਨਾ ਰੱਖ ਦਈਏ ਉੱਤੇ ਹੀ ਸਾਗ ਪਾ ਲਾ ਨੀਤੂ। ਤੇ ਚਲੋ ਜੀ, ਨੀਤੂ ਲੱਗੀ ਰੋਟੀ ਖਾਣ।
ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੈਂ ਖਾਣ ਲੱਗੀ ਰੋਟੀ ਏਦਾਂ।
ਰੋਟੀ ਖਾਣੀ ਤੂੰ ਅੱਗੇ?
ਕਦੀ ਮੱਕੀ ਰੋਟੀ ਨੇ ਏਦਾਂ ਖਾਧੀ ਨੀ।
ਤੇ ਘਿਓ ਪਾ ਲਾ। ਮੱਕੀ ਦੀ ਰੋਟੀ ਤੇ ਬੀਬੀ ਬਤਾ ਲਾ।
ਤੇ ਬੀਬੀ ਵਧਾ ਲੈ। ਮੇਰਾ ਨੀ ਵੱਧ।
ਸਵਾਦ ਲੱਗਦੀ ਨਾ ਮੇਰੇ ਨੂੰ। ਤੇ ਮੇਰਾ ਨੀ ਘਿਓ ਖਾਣ ਦਿਲ ਕਰਦਾ, ਘਿਓ ਹੋ ਗਿਆ। ਹੁਣ ਆਪਾਂ ਵੀ ਲੱਗੇ ਆ ਰੋਟੀ ਖਾਣ।
ਫਿਰ ਰਾਧਾ ਸਵਾਮੀ ਜਿਹੜੇ।
ਜੀ ਰੋਟੀ ਅਸੀਂ ਖਾ ਲਈ, ਇੰਨੀ ਜ਼ਿਆਦਾ ਸਵਾਦ ਬਣੀ ਸੀ, ਬਹੁਤ ਹੀ ਜ਼ਿਆਦਾ ਸਵਾਦ ਬਣੀ ਸੀ। ਅਸੀਂ ਮੰਮੀ ਨੂੰ ਕਿਹਾ ਕਿ ਮੰਮੀ, ਸਾਨੂੰ ਨਾ ਚੁੱਲ੍ਹੇ ਤੇ ਬਿਠਾ ਕੇ ਰੋਟੀਆਂ ਖਵਾ ਦਿਓ ਗਰਮ ਗਰਮ, ਕਿਉਂਕਿ ਗੈਸ ਤੇ ਤਾਂ ਚਲੋ ਆਪਾਂ ਖਾਂਦੇ ਹੀ ਰਹੀਦਾ, ਤੇ ਚੁੱਲ੍ਹੇ ਕੋਲ ਬਹਿ ਕੇ ਅਸੀਂ ਪੁਰਾਣੇ ਘਰ 'ਚ ਮੰਮੀ ਨੇ ਰੋਟੀਆਂ ਬਣਾਈਆਂ ਤੇ ਅਸੀਂ ਖਾਧੀਆਂ, ਇੰਨੀਆਂ ਸਵਾਦ ਲੱਗੀਆਂ, ਬਹੁਤ ਸਵਾਦ ਲੱਗੀਆਂ। ਬੱਚਾ ਪਾਰਟੀ ਲੱਗੇ ਹੋਏ ਆ ਭੁਜਿਆ ਬਦਾਨਾ ਖਾਣ। ਤੇ ਕੀ ਖਾਣਾ? ਚਿਪਸ।
ਪਾਪਾ, ਪਾਪੀ, ਓਏ ਬਾਤ ਕਰ ਸਾਨੂੰ। ਆਓ ਜ਼ੋਰ ਲਾ, ਜ਼ੋਰ। ਮੇਰਾ ਤੂੰ ਤੈਨੂੰ ਉੱਪਰ ਉੱਪਰ ਨੂੰ ਕਰ।
ਰਾਤ ਦਾ ਡਿਨਰ ਬਣਾਉਣ ਲੱਗੇ ਸੀ ਅਸੀਂ ਅੱਜ ਚਾਵਲ, ਮਿਕਸ ਵੈਜ ਚਾਵਲ। ਇੰਡੀਆ ਵਾਸਤੇ ਬਣਨ ਲੱਗੇ ਆ ਮਿਕਸ ਵੈਜ, ਸਿਰਫ ਆਲੂ ਪਿਆਜ਼ ਵਾਲੇ ਬਣਾਉਣ ਲੱਗੇ ਆ। ਪਲੇਨ ਰਾਈਸ ਹੋ ਗਿਆ ਰੈਡੀ ਬੱਚਿਆਂ ਦੇ। ਬੱਚਿਆਂ ਨੂੰ ਦੇਤੇ ਆ ਚਾਵਲ ਖਾਣ ਵਾਸਤੇ। ਸਵੇਰੇ ਚੜ ਜਾਣਾ ਨਵਾਂ ਸਾਲ, New Year, happy New Year ਚੜ ਜਾਣਾ ਸਵੇਰੇ, ਹਨਾ?
ਨਹੀਂ, ਮੈਂ ਕੱਲ ਨਵੇਂ 12 ਵਜੇ ਚੜ ਜਾਣਾ। ਮੰਮਾ, ਮੰਮਾ, ਮੈਂ ਕੱਲ ਨਵੇਂ ਕੱਪੜੇ ਪਾਉਂਗਾ। ਮੈਂ ਵੀ
ਸਾਰੇ ਸਾਰੇ ਨਵੇਂ ਕੱਪੜੇ ਪਾਉਗੇ ਨਿਊ ਇਅਰ ਤੇ, ਹਨਾ? ਚਲੋ ਹੁਣ ਡਿਨਰ ਕਰ ਲਓ।
ਲਾਉਂਗੀ ਵੀ।
ਚੱਲ ਅਬੂ, ਬੈਠ ਤੂੰ ਵੀ।
ਮੰਮਾ ਵਾਲੀਆਂ।
ਸਾਡੇ ਵੀ ਰੈਡੀ ਹੋ ਗਏ ਚਾਵਲ। ਬੱਚੇ ਲੱਗੇ ਹੋਏ ਆ ਤਾਸ਼ ਖੇਡਣ।
ਮੇਰਾ ਹੋ ਗਿਆ ਨਾ, ਮੈਂ ਮੇਰੇ ਤਿੰਨ ਪੇਅਰ ਬਣ ਮੈਂ।
ਜੀ ਰਾਤ ਹੋ ਚੁੱਕੀ ਆ ਤੇ ਹੁਣ ਅਸੀਂ ਕਿਹਾ ਕਿ ਤਨੂ ਤੂੰ ਅੱਜ ਸਾਨੂੰ ਕੌਫੀ ਬਣਾ ਕੇ ਪਿਲਾ, ਤੇ ਹੁਣ ਇਹ ਅੱਜ ਬਣਾਉਣ ਲੱਗਾ ਕੌਫੀ। ਦੇ ਦਿਆਂ ਕਿਵੇਂ ਦੀ ਬਣਾਉਂਦਾ ਵਾ, ਫਿਰ ਆਪਾਂ ਪੀਨੇ ਆ। ਰੱਖ ਦਿੱਤੀ ਕੌਫੀ ਬਣਨ ਵਾਸਤੇ ਤਰੁਣ ਨੇ, ਤੇ ਵੇਖਦੇ ਆ ਕਿਵੇਂ ਦੀ ਬਣਾਉਂਦਾ ਇਹ ਕੌਫੀ।
ਚੀਨੀ ਕਹਿੰਦਾ ਆਪ ਹੀ ਪਾ ਲਿਓ, ਮੈਨੂੰ ਨਹੀਂ ਪਤਾ ਕਿੰਨੀ, ਕਿ ਮੈਨੂੰ ਨਹੀਂ ਕਹਿੰਦਾ ਪਤਾ ਕੀ ਹਿਸਾਬ ਤੇ ਬਣਾ ਨਹੀਂ ਜਾਂ ਤੂੰ ਆ ਤਾਂ ਚੀਨੀ ਚੂਨੀ ਸਾਰਾ ਕੁਝ ਤੈਨੂੰ ਹੀ ਪਾਉਣੀ ਪੈਣੀ ਆ।
ਇੱਥੇ ਦਾ ਹਿਸਾਬ ਨਹੀਂ ਪਤਾ ਮੈਨੂੰ।
ਇੱਥੋਂ ਦਾ ਹਿਸਾਬ ਆਪ ਹੀ ਆ ਜਾਂਦਾ ਹੁੰਦਾ ਜੇ ਬਣਾਉਂਗਾ ਜਿਵੇਂ।
ਰੁਕੋ ਯਾਰ, ਮੈਂ ਚਮਚ ਲਾ।
ਜੀ ਕੌਫੀ ਬਣਾ ਦਿੱਤੀ ਆ ਤਰੁਣ ਨੇ ਤੇ ਹੁਣ ਆਪਾਂ ਪੀ ਕੇ ਵੇਖਦੇ ਹਾਂ ਕਿਵੇਂ ਦੀ ਬਣੀ ਹੈ। ਤੇ ਲੋ ਬੱਚਾ ਪਾਰਟੀ, ਤੁਹਾਡੇ ਭਈਆ ਨੇ ਬਣਾ ਕੇ ਦਿੱਤੀ ਤੁਹਾਨੂੰ ਕੌਫੀ।
ਨਹੀਂ ਵੀ ਨਹੀਂ, ਫੜਾ ਇਹਦਾ ਕੱਪ ਫੜਾ ਓਏ।
ਚੱਕ ਲਾ ਕੱਪ, ਚੱਕ ਲੈ, ਤਾਂ ਨਹੀਂ ਪੀਣੀ ਇਹਨੇ ਤੇ।
ਚੱਕ ਇਹ ਵਾਲਾ ਬੱਚੀ ਦੀ
ਓਏ ਗਰਮ ਬਹੁਤ ਆ,
ਮੰਮਾ, ਮੈਨੂੰ ਥੋੜੀ ਚਾਹੀਦੀ ਹੈ।
ਹੈ, ਬੱਚੇ ਦੀ ਹੈ, ਥੱਲੇ ਰੱਖ, ਥੱਲੇ ਰੱਖ।
ਗਰਮ ਬਹੁਤ ਆ, ਗਰਮ
ਨਹੀਂ ਪੀਣੀ ਤਾਂ।
ਗਰਮ ਆ। ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ ਗਰਮ ਸੀ। ਰੱਖੋ ਕੱਪ ਉੱਥੇ, ਕੱਪ ਰੱਖ ਲਓ ਥੋੜਾ।
ਹਾਂ, ਉਧਰ ਕਰ ਲੈ ਡਿੱਗਣ ਨੂੰ।
ਇਹ ਤੇ ਕਿੱਧਰ ਰੱਖਾ ਯਾਰ?
ਆਈ सबको दे दे कॉफी, सबको कॉफी पिलाएगा आज ਤਰੁਣ।
ਇੱਕ ਵਾਰੀ ਮੋਟਰ ਚਲਾ ਦੇਣੀ ਸੀਗੀ ਹੈ, ਮੋਟਰ ਚਲਾ ਦੇਣੀ ਸੀ।
ਚਲਾਤੀ ਨਾਨੀ।
ਨਾਨੀ ਨੂੰ ਵੀ ਦੇ ਦੇ। ਆਂਟੀ ਚਲੋ ਅੰਦਰ, ਹੁਣ ਠੰਡ ਹੋ ਗਈ ਆ, ਚਲੋ ਚਲੋ ਅੰਦਰ।
ਬਾਏ ਬਾਏ ਬਾਏ। ਫਰੈਂਡ, ਇਹ ਸੀ ਸਾਡਾ ਲਾਸਟ ਸਾਲ ਦਾ ਵਲੌਗ। ਹੁਣ ਅਸੀਂ ਪਾਵਾਂਗੇ ਨਵੇਂ ਸਾਲ ਵਲੌਗ ਪਾਵਾਂਗੇ ਅਸੀਂ ਨਵੇਂ ਸਾਲ।
ਹੁਣ ਅਸੀਂ ਮਿਲਾਂਗੇ ਤੁਹਾਨੂੰ ਨਵੇਂ ਸਾਲ। ਅੱਜ ਹੈਗਾ ਵਾ happy new year ਤੇ ਸਾਡੀ ਸਾਰੀ ਫੈਮਿਲੀ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਤੇ ਰੱਬ ਸਾਰਿਆਂ ਵਾਸਤੇ ਨਵਾਂ ਸਾਲ ਵਧੀਆ ਚੜਾਵੇ।
happy new year. ਵਧਾਈ।
ਤੇ ਹੁਣ ਅਸੀਂ ਚੱਲੇ ਸੀਗੇ ਸਭ ਤੋਂ ਪਹਿਲਾਂ ਨਹਾ ਧੋ ਕੇ ਗੁਰਦੁਆਰੇ ਸਾਹਿਬ ਮੱਥਾ ਟੇਕਣ। ਜੀ ਅਸੀਂ ਸਾਰੇ ਜਾਣੇ ਚੱਲੇ ਆਂ ਗੁਰਦੁਆਰੇ ਮੱਥਾ ਟੇਕਣ ਆਏ ਸੀ, ਪਰ ਲੌਕ ਕੀਤਾ ਹੋਇਆ ਸੀ ਗੁਰਦੁਆਰੇ ਨੂੰ। ਚਲੋ ਕੋਈ ਨਹੀਂ, ਬਾਬਾ ਜੀ ਨੂੰ ਮੱਥਾ ਹੀ ਟੇਕਣਾ ਸੀਗਾ ਤੇ ਅਸੀਂ ਟੇਕ ਲਿਆ ਬਾਹਰੋਂ ਹੀ। ਜੈ ਬਾਬਾ ਜੀ। ਬੱਚੇ ਲੱਗ ਗਏ ਆ ਬ੍ਰੇਕਫਾਸਟ ਕਰਨ। ਹੁਣ ਅਸੀਂ ਲੱਗੇ ਆ ਪਾਓ ਭਾਜੀ ਬਣਾਉਣ। ਸਾਰੀਆਂ ਨੂੰ ਆਪਾਂ ਵਿਸਲ ਵਜਾਈ ਜਾਂਦੇ ਪਏ ਆ। ਸਬਜ਼ੀਆਂ ਨੂੰ ਵਿਸਲ ਵਜਾ ਲਿਆ ਤਾਂ ਹੁਣ ਇਹਨੂੰ ਆਪਾਂ ਕਰ ਲਾਂਗੇ ਮੈਸ਼।
ਮੰਮੀ ਕਿੱਥੇ ਆ?
ਚੀਜ਼ਾਂ ਬਰੀਕ ਬਰੀਕ ਕਟਿੰਗ ਕਰ ਲਈ, ਸ਼ਿਮਲਾ ਮਿਰਚ, ਪਿਆਜ਼, ਲਸਣ, ਅਦਰਕ। ਲਸਣ ਅਦਰਕ ਆ ਰਿਹਾ, ਇਹਨੂੰ ਕੁੱਟ ਲਾਂਗੇ। ਸਾਰੀ ਮੈਸ਼ ਕਰ ਲਈ ਆਪਾਂ ਤੇ ਹੁਣ ਇਹਨੂੰ ਲਾਉਂਦੇ ਆ ਤੜਕਾ। ਕੜਾਈ ਰੱਖਤੀ ਤਾਂ ਹੁਣ ਇਹ 'ਚ ਪਾ ਦਿੱਤਾ ਆਪਾਂ ਤੇਲ ਤੇ ਇਹਨੂੰ ਹੁਣ ਦੇਵਾਂਗੇ ਗਰਮ। ਤੇ ਐਡ ਕਰ ਦੇਣਾ ਵਾ ਬਟਰ। ਤੇਲ ਤੇ ਬਟਰ ਦੋਵੇਂ ਚੀਜ਼ਾਂ ਅਨੁਸਾਰ ਹੀ ਜਿਹੜਾ ਆਪਾਂ ਕੱਟਿਆ ਸੀਗਾ ਸ਼ਿਮਲਾ ਮਿਰਚ, ਪਿਆਜ਼, ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ।
ਮੇਰਾ ਵੀ ਸ਼ਾਟ ਲੈ ਲੈ, ਬਣਾਉਣ ਵਾਲੇ ਦੇ ਸ਼ਾਟ ਲੈਂਦੀ ਹੈ ਮੇਰੇ ਜਿਹੜਾ ਬਣਾਉਂਦਾ ਪਿਆ ਹੈ।
ਤੇ ਆ ਬਣਾਉਣ ਵਾਲੀ ਭੈਣ ਆ ਜਿਹਨੇ ਬਣਾਉਣੀ ਅੱਜ ਪਾਓ ਭਾਜੀ।
ਹਾਂ
ਵਿੱਚ ਥੋੜਾ ਜਿਹਾ ਨਮਕ,
ਤੇ ਨਮਕ ਪਾਵਾਂਗੇ, ਮਿਰਚ ਆਪਾਂ ਪਹਿਲਾਂ ਪਾਤੀ ਸੀ, ਇਸ ਕਰਕੇ ਹੁਣ ਆਪਾਂ ਮਿਰਚ ਐਡ ਨਹੀਂ ਕਲਰ ਵਾਸਤੇ
ਦੇਖੀ ਮਿਰਚ, ਥੋੜਾ ਨਮਕ ਪਾਤਾ ਨਾ ਵਿੱਚ।
ਥੋੜੀ ਜਿਹੀ ਪਾਵਾਂਗੇ। अब इसको हम हिलाएंगे हिलाएंगे हिलाएंगे। नहीं भाजी,
ਭਾਜੀ ਪਾ ਦੇਣੀ ਸਾਰੀ ਇਹਦੇ ਵਿੱਚ। ਸਾਰੀ ਭਾਜੀ ਇਹਦੇ ਵਿੱਚ ਪਾਤੀ ਆ ਤੇ ਭਾਜੀ ਵਿੱਚ ਭਾਜੀ ਮਸਾਲਾ ਪਾਤਾ ਸੀ ਪਹਿਲਾਂ, ਨਮਕ ਪਾਤਾ ਸੀ ਤੇ ਮਿਰਚ ਪਾਤੀ ਸੀ ਨਾ, ਬਸ ਇਹ ਚੀਜ਼ਾਂ ਹੀ ਪਾਈਆਂ ਸੀਗੀਆਂ।
ਥੋੜਾ ਜਿਹਾ ਪਾਓ ਭਾਜੀ ਮਸਾਲਾ ਹੋਰ ਐਡ ਕਰ ਦਾਂਗੇ ਆਪਾਂ ਇਹਦੇ ਵਿੱਚ,
ਤੇ ਪਾਓ ਭਾਜੀ ਮਸਾਲਾ ਹੋਰ ਐਡ ਕਰ ਦੇਣਾ ਇਹਦੇ ਵਿੱਚ ਥੋੜਾ ਜਿਹਾ, ਆਪਦੇ ਟੇਸਟ ਅਕੋਰਡਿੰਗ ਵੇਖ ਲਿਓ ਜਿਵੇਂ ਤੁਹਾਨੂੰ ਲੱਗੂਗਾ। ਤੇ ਇਹਨੂੰ ਸਾਰਿਆਂ ਨੂੰ ਮਿਕਸ ਕਰ ਲਓ। ਥੋੜਾ ਜਿਹਾ ਆਪਾਂ ਪਾਣੀ ਐਡ ਕਰ ਦਿੱਤਾ।
ਕਿਉਂਕਿ ਭਾਜੀ ਥੋੜੀ ਗਾੜੀ ਸੀ, ਹੁਣ ਆਪਾਂ ਥੋੜਾ ਉਹਦਾ ਟੈਕਸਚਰ ਸਮੂਥ ਜਿਹਾ ਬਣਾ ਦਈਏ ਇਹਦਾ।
ਇਹਦੇ ਵਿੱਚ ਨਾਲ ਐਡ ਕਰ ਦਾਂਗੇ ਧਨੀਆ। ਵਿੱਚ ਧਨੀਆ ਵੀ ਐਡ ਕਰ ਦਿੱਤਾ ਤੇ ਲੋ ਜੀ, ਆਪਣੀ ਭਾਜੀ ਹੋ ਗਈ ਆ ਰੈਡੀ। ਤੇ ਇਹਦੇ 'ਚ ਸੌਸ ਐਡ ਕਰ ਦਿੱਤੀ ਹੈ ਕਿ ਇਹਦਾ ਟੇਸਟ ਜਿਹੜਾ ਖੱਟਾ ਮਿੱਠਾ ਬਣ ਜਾਊਗਾ, ਇਸ ਲਈ ਇਹਦੇ 'ਚ ਸੌਸ ਵੀ ਥੋੜੀ ਜਿਹੀ ਐਡ ਕਰ ਲਿਓ ਜੀ। ਹੁਣ ਆਪਾਂ ਪਾਓ ਰੈਡੀ ਕਰਨ ਲੱਗੇ ਹਾਂ। ਕਰੋ ਭੈਣਾ, ਠੀਕ ਹੈ? ਚੱਲੀ ਆ ਨਾ ਘਰੇ, ਹਨਾ ਪੰਨਾ?
नहीं नहीं, हमको दुख हो रहा है।
ਹਮਕੋ ਦੁੱਖ ਹੋ ਰਹਾ ਹੈ।
ਸੇਮ ਸੇਮ।
ਤੇ ਲੋ ਜੀ, ਪਾਓ ਬਹੁਤ ਹੀ ਯਮੀ ਬਣੇ ਆ, ਸਾਰਿਆਂ ਨੇ ਖਾ ਲਿਆ ਸੀ। ਚੱਕੋ ਆਪਦੇ ਝੋਲੇ।
ਸੀਗੀ 1 2 3 4 5 6 7 ਝੋਲੇ ਲੈ ਕੇ ਚੱਲੇ।
ਇੱਕ ਝੋਲਾ ਲੈ ਕੇ ਆਈ ਸੀ ਤਾਂ ਇੰਨੇ ਝੋਲੇ ਲੈ ਕੇ ਚੱਲੀ।
ਕੁੰਡਾ ਲਾ ਗੇਟ ਦਾ ਦੁਬਾਰਾ ਜਿੰਦਾ ਲਾ ਦਿੰਦੇ ਆ।
ਮਨ
ਕੀ ਹੋਇਆ? ਰੋਣਾ ਨੀ ਕਿਸੇ ਨੇ ਮੰਨਾ ਮੰਨਾ ਦੀ ਗੱਲ।
ਪੇਟ ਰੋਂਦੀ ਆ। ਮੰਨਾ ਦੀ ਵੀ ਚੱਲੀ ਆ।
ਇਹ ਤਾਂ ਮੇਰਾ ਨਾ ਵੀਡੀਓ ਬਣਾਈ।
ਮੁੰਡਾ ਵੀ ਲੈ ਕੇ ਚੱਲੀ। ਚਲੋ ਜੀ, ਘਰਾਂ ਦੀ ਵਾਪਸੀ। ਇੱਕ ਭੈਣ ਪਹਿਲਾਂ ਚੱਲ ਗਈ ਸੀ, ਵੱਡੀ ਭੈਣ ਅੱਜ ਚੱਲੀ ਆ। ਓਕੇ, ਬਾਏ ਬਾਏ।
ਇੱਕ ਇੱਡੀ ਕੁ ਜੋ ਨਿੱਕੀ ਜਿਹੀ ਲੈ ਕੇ ਟੰਗ ਦੇ।
ਚਲੋ, Bye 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 bye
Bye bye. Bye. Manna,
bye bye bye
bye ਨਾਨੀ। ਚਲੋ bye.
bye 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 bye. ਮੰਨਾ ਦੀ ਤੋਂ ਬਗੈਰ ਤੁਹਾਡਾ ਦਿਲ ਲੱਗ ਗਿਆ?
ਨਾ।
ਮੰਨਾ ਦੀ ਤੋਂ ਬਗੈਰ ਤੁਹਾਡਾ ਦਿਲ ਲੱਗ ਗਿਆ?
ਨਾ।
ਨਹੀਂ ਲੱਗਾ?
ਨਾ, ਇਹਦਾ ਲੱਗ ਗਿਆ। ਨਹੀਂ, ਅਬੂ ਦਾ ਲੱਗ ਗਿਆ, ਅਬੂ ਦਾ। ਮੇਰਾ ਵੀ ਨਹੀਂ ਲੱਗਾ, ਮੇਰਾ ਵੀ ਨਹੀਂ ਲੱਗਾ।
ਫਿਰ ਹੁਣ
ਰੋਊਂਗਾ ਯਾ ਮੰਮਾ, ਮੇਰਾ ਗਲਾ ਬਹਿ ਗਿਆ। ਹੋਰ ਕੇ ਹੈਲੋ ਫਰੈਂਡਸ, ਹੈਲੋ ਫਰੈਂਡਸ। ਉਹ ਤਾਂ ਬੋਲ ਰਹੀ ਆ, ਵੀਡੀਓ ਸਟਾਰਟਿੰਗ ਨਹੀਂ ਕਰਨੀ ਹੁੰਦੀ। ਪਾਗਲ ਪਾਗਲ ਹੀ ਆ ਇਹ।
ਬੱਚੇ ਲੱਗੇ ਹੋਏ ਆ ਸੈਂਡ ਕਲੇ ਨਾਲ ਖੇਡਣ।
ਆ ਵੀ ਅੱਗੇ ਆ ਮੈਂ।
ਇਹ ਕੀ ਸੈਂਡ ਕਲੇ ਆ?
ਇਹ ਪਤਾ ਕੀ ਆ?
ਮਿੱਟੀ ਵਾਲੀ ਕਲੇ।
ਮਿੱਟੀ ਪਰਮਲ ਦੇ। ਮੈਂ ਸਲਾਈਮ ਤੇ ਕਲੇ ਤੋਂ ਜ਼ਿਆਦਾ ਵਧੀਆ।
ਓਕੇ, ਚਲੋ ਖੇਡ ਲਓ ਫੇ।
ਹਨਾ, ਆ ਦੇਖੋ ਫਰੈਂਡਸ, ਆ ਜਿਹੜੀ ਆ ਹੈਗੀ ਆ, ਲੀਕ ਹੋਈ ਜਾਂਦੀ ਆ, ਲੀਕ ਹੋ ਜਾਂਦੀ।
ਇਹਦੀਆਂ ਡਰਾਇੰਗ ਆਪਣੀਆਂ ਬਣਾਈਆਂ ਵਾ ਨੈਰਾ ਦੀਆਂ ਡਰਾਇੰਗ। ਸਕੂਲ ਸੋਹਣੀਆਂ ਨੈਰਾ। ਕੇਕ। ਰਾਮ ਰਾਮ। ਇਹ ਕੀ ਬਣਾਇਆ?
ਹਨੂਮਾਨ, ਹਨੂਮਾਨ।
ਹਨੂਮਾਨ ਸੋਹਣੀ ਬਣਾਈ ਆ ਨੈਰਾ।
ਬਾਂਸੁਰੀ।
ਬਾਂਸੁਰੀ।
Butterfly, merry Christmas, wow.
Elsa ਦੀ ਡਰਾਇੰਗ ਅਨਕੰਪਲੀਟ ਆ, ਅਨਕੰਪਲੀਟ।
ਇਹ ਹਜੇ ਬਣਾਉਂਦੀ ਪਈ ਹੈ ਨਾ। ਬਹੁਤ ਸੋਹਣੀ ਆ ਨਾਰਾ, ਬਹੁਤ ਸੋਹਣੀ ਡਰਾਇੰਗ ਆ ਤੇਰੀ ਵੀ।
ਮੈਂ ਵੀ ਇਹਦੀ ਬਣਾਉਣੀ ਆ।
ਰਵੂ ਦੀ ਵੀ ਡਰਾਇੰਗ ਬਹੁਤ ਸੋਹਣੀ ਹੁੰਦੀ ਆ।
ਤੇ ਹੁਣ ਲੱਗਿਆ ਸੀ ਸੌਣ ਤੇ ਮਨਾ ਦੀਦੀ ਚਲ ਗਏ ਸੀ ਤੇ ਉਹਨਾਂ ਬਿਨਾਂ ਸਾਡਾ ਦਿਲ ਹੀ ਨਹੀਂ ਲੱਗਿਆ, ਅਸੀਂ ਤਿੰਨੋਂ ਹੀ ਰਹਿ ਗਈਆਂ ਸੀ। ਤੇ ਫਿਰ ਇਹੀ ਸੀ ਸਾਡਾ ਅੱਜ ਦਾ ਬਲੌਗ। ਹੋਰ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇ ਤੇ ਦੱਬ ਕੇ ਲਾਈਕ ਸ਼ੇਅਰ ਕਰ ਦਿਓ। Bye bye.